ਦੋ ਹਜ਼ਾਰ ਬਾਈ ਮਾਡਲ ਇਧਰ ਆਈਸ਼ਰ ਜੀ, ਚਾਰ ਲੱਖ ਸੱਤਰ ਹਜ਼ਾਰ ਰੇਟ ਹੈ, ਸਾਢੇ ਚਾਰ ਲੱਖ ਦਾ ਲੋਨ ਵੀ ਹੋ ਜਾਊਗਾ ਜੀ।
ਠੀਕ ਹੈ ਜੀ। ਤੇ ਰਹਿ ਕੀ ਗਿਆ ਬਾਈ ਵੀਹ ਹਜ਼ਾਰ ਪਿੱਛੇ?
ਮੈਂ ਤੈਨੂੰ ਉਦੋਂ ਵੀ ਪੰਜਾਹ
ਵੀਹ ਚੋਂ ਵੀ ਕੁਛ ਨਾ ਕੁਛ ਤੁਸੀਂ ਮਾਣ ਤਾਣ ਕਰ।
ਹਾਂਜੀ, ਆਹ ਟਰੈਕਟਰ ਲਿਆ ਸੋਨਾਲੀਕਾ ਸੱਠ, ਦੋ ਹਜ਼ਾਰ ਅੱਠ ਮਾਡਲ, ਪਾਵਰ ਸਟੀਅਰਿੰਗ ਵਾਲਾ।
ਠੀਕ ਠੀਕ ਹੈ।
ਇਹ ਆਪਾਂ ਤੁਹਾਨੂੰ ਲਾਸਟ ਤੇ ਦਿਖਾਉਂਦੇ ਆ। ਇਹਦਾ ਇੰਜਨ ਹੋ ਰਿਹਾ, ਫੁੱਲ ਹੋ ਰਿਹਾ, ਇਹ ਨਹੀਂ ਹੋ ਰਿਹਾ ਵੀ ਤੁੱਥ ਮੁੱਥ ਹੋ ਰਿਹਾ, ਟੁਕੜੀਆਂ ਤੋਂ ਲੈ ਕੇ ਸਾਰੀ ਕਿੱਟ ਪੈ ਰਹੀ ਹੈ।
ਅੱਛਾ ਜੀ। ਹੂੰ।
ਦੋ ਹਜ਼ਾਰ ਇੱਕੀ ਮਾਡਲ ਹੈ, ਟਾਇਰ ਬ੍ਰਾਂਡ ਨਿਊ ਹੈ, ਸਾਰਾ ਜੈਨੂਇਨ ਟਰੈਕਟਰ ਹੈ, ਕੋਈ ਕਿਰਾਏ ਭਾੜੇ ਤੇ ਕੁਝ ਨਹੀਂ ਚੱਲਿਆ ਹੋਇਆ।
ਠੀਕ ਹੈ ਜੀ। ਚਾਰੇ ਟਾਇਰ ਚਾਰੇ ਟਾਇਰ ਨਵੇਂ ਆ ਮਿੱਤਰੋ, ਤੁਸੀਂ ਦੇਖ ਸਕਦੇ ਹੋ ਜੀ।
ਹਾਂਜੀ ਹਾਂਜੀ, ਬਿੱਲ ਵੀ ਮਿਲੂ ਨਾਲ।
ਟਾਇਰ ਆਈ ਹੋਰੀ ਕਹਿੰਦੇ।
ਆਪਾਂ ਕਰਨਾ, ਆਪਾਂ ਕਰਕੇ ਦੇਣਾ, ਆਪਾਂ ਖੋਲ ਦੇਣਾ ਸਵੇਰੇ ਹੀ ਇਹ।
ਹਾਂ, ਠੀਕ ਹੈ। ਤੇ ਏ ਵਨ ਹੋਊਗਾ ਇੰਜਣ।
ਹਾਂ, ਮੈਂ ਨਾ ਵਾਹ ਕੇ ਦੇਵਾਂ ਤਸੱਲੀ ਕਰਾ ਕੇ।
ਠੀਕ ਹੈ, ਕੋਈ ਐ ਨਹੀਂ ਕਹਿੰਦੇ ਪਿਸਟਨ ਦੇਸੀ ਨਿਕਲੇ ਆਉਣਗੇ ਬਾਅਦ ਚ।
ਆ ਐ ਵੀ ਨਹੀਂ ਵੀ ਇਕੱਲੇ ਰਿੰਗ ਪਾ ਕੇ ਕਰ ਦੇਣਗੇ, ਵਿਦ ਸਲੀਬਾ ਰਿੰਗ ਪਿਸਟਨ ਪੈਣਗੇ ਇਹਦੇ 'ਚ।
ਠੀਕ ਹੈ। ਠੀਕ ਹੈ।
ਐ ਨਹੀਂ ਵੀ ਪਾ ਦਿਓ, ਕਹਿੰਦਾ ਹਫਤੇ ਦਸ ਦਿਨਾਂ 'ਚ ਕੋਈ ਨੁਕਸ ਬੰਦਾ ਕਹਿ ਦੇ, ਆਹ ਆਪਾਂ ਫ੍ਰੀ ਠੀਕ ਕਰਕੇ ਦਿਆਂਗੇ।
ਠੀਕ ਹੈ। ਇੰਨੀ ਤਸੱਲੀ ਮਿੱਤਰੋ ਕੋਈ ਨਹੀਂ ਛੇਤੀ ਦਿੰਦਾ।
ਹਾਂ, ਅਗਲਾ ਕਹਿੰਦਾ ਬਾਈ ਜੀ ਤੁਹਾਡਾ ਲੈ ਗਏ ਤੁਸੀਂ, ਤੁਹਾਡਾ ਆਲ ਓਰੀਜਨਲ ਹੈ, ਸੋਹਣਾ ਟਰੈਕਟਰ ਹੈ, ਦੋ ਲੱਖ ਤੇ ਪੰਤਾਲੀ ਹਜ਼ਾਰ ਦਾ।
ਹਾਂਜੀ। ਠੀਕ ਹੈ ਜੀ। ਸਰ ਠੀਕ ਹੈ।
ਹਾਂਜੀ, ਇੰਜਨ ਗੇਅਰ ਦਾ ਜਮਾ ਸਹੀ ਹੈ। ਆ ਦੋ ਹਜ਼ਾਰ ਅਠਾਨਵੇਂ ਮਾਡਲ ਹੈ, ਦੋ ਹਜ਼ਾਰ ਉਨੱਤੀ ਤੱਕ ਪਾਸਿੰਗ, ਪੰਜਾਬ ਨੰਬਰ।
ਠੀਕ ਹੈ। ਤਾਂ ਇਹ ਉਨਾਹਠ ਗਿਆਰਾਂ ਮਿੱਤਰੋ ਪਹਿਲਾਂ ਹੋਣਾ ਦੋ ਲੱਖ।
ਪਰ ਕੁਛ ਨਹੀਂ, ਇਕੱਲੇ ਰਿੰਗਾਂ ਨਾਲ ਵੀ ਹਟ ਜਾਣਾ, ਪਰ ਆਪਾਂ ਕਸਟਮਰ ਖਰਾਬ ਨਹੀਂ ਨਾ ਕਰਨਾ, ਆਪਾਂ ਬੰਦੇ ਜੋੜ ਕੇ ਰੱਖਣੇ ਆਪਣੇ ਤੇ।
ਠੀਕ ਹੈ। ਬਿਲਕੁਲ ਜੀ।
ਜਿਹੜਾ ਇੱਕ ਵਾਰ ਟਰੈਕਟਰ ਲੈ ਜਾਂਦਾ ਦੁਬਾਰਾ ਆਪਣੇ ਕੋਲ ਲਾਜ਼ਮੀ ਆਉਂਦਾ।
ਠੀਕ
ਰਿੰਗ ਹੋ ਰਹੀ ਹੈ, ਸਾਰਾ ਕੁਝ ਨਵਾਂ ਕੋਲੇ ਬੈਠ ਕੇ ਵੀ ਕਸਟਮਰ ਕਰਾ ਸਕਦਾ, ਕਿਉਂਕਿ ਹਲੇ ਲਾ ਲਓ ਮੁੰਡਿਆਂ ਨੇ ਇੱਕ ਦੋ ਦਿਨ ਥੋੜੇ ਬਿਜ਼ੀ ਹੈ, ਦੋ ਤਿੰਨ ਦਿਨ ਜੜ ਨਹੀਂ ਹੋਣਾ ਜੇ, ਕੰਮ ਹੋਰ ਬੜੇ ਆ, ਕਿਉਂਕਿ ਫੀਡ ਕਰਾਂਗੇ ਵਿੱਚ।
ਠੀਕ ਹੈ। ਠੀਕ ਹੈ ਜੀ।
ਕਿਸੇ ਨੇ ਡੈਮੋ ਲੈਣੀ ਹੋਵੇ ਫੋਰ ਵੀਲ ਦੀ, ਪੈਂਹਠ ਦੀ, ਸੱਠ ਦੀ, ਆਪਾਂ ਨੂੰ ਜਾਂ ਪਚਵੰਜਾ ਦੀ ਕਾਲ ਕਰ ਸਕਦਾ, ਆਪਾਂ ਡੈਮੋ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਪਰ ਆਲ ਪੰਜਾਬ ਜਾਂ ਆਲ ਇੰਡੀਆ ਕੋਈ ਡੈਮੋ ਲਾਉਣਾ ਚਾਹੁੰਦਾ, ਉਹ ਕੰਪਨੀ ਦਾ ਮਿਸਡ ਕਾਲ ਨੰਬਰ ਲੱਗਾ ਥੱਲੇ, ਟੋਲ ਫ੍ਰੀ ਨੰਬਰ ਹੈ ਜੀ ਉਹਦੇ।
ਠੀਕ ਹੈ ਜੀ। ਲੈ ਸਵਾਗਤ ਕਰਦੇ ਹਾਂ ਕਿਸਾਨ ਵੀਰੋ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਆਪਾਂ ਖੜੇ ਹਾਂ ਸ੍ਰੀ ਮੁਕਤਸਰ ਸਾਹਿਬ, ਸ੍ਰੀ ਮੁਕਤਸਰ ਸਾਹਿਬ ਮਲੋਟ ਰੋਡ ਦੇ ਨੇੜੇ ਸੋਨਾਲੀਕਾ ਦੀ ਏਜੰਸੀ ਹੈ ਜੀ। ਇੱਥੇ ਬਾਈ ਹੋਰਾਂ ਕੋਲੇ ਕਾਫੀ ਟਰੈਕਟਰ ਜਿਹੜੇ ਫੇਰ ਇਕੱਠੇ ਹੋਏ ਆ। ਪਹਿਲਾਂ ਵੀ ਆਪਾਂ ਵੀਡੀਓ ਪਾਉਣੇ ਆ ਸੈਕਿੰਡ ਹੈਂਡ ਟਰੈਕਟਰ, ਤੇ ਬਾਕੀ ਬਾਈ ਹੋਰੀ ਅੱਜ ਨਵਾਂ ਟਰੈਕਟਰ ਠੱਲੀ ਖੜੇ ਆ, ਇਹਦੇ ਤੇ ਖਾਸ ਆਫਰ ਆ ਜੀ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਜੀ ਪਹਿਲਾਂ ਆਪਾਂ ਸ਼ੁਰੂਆਤ ਇੱਥੋਂ ਕਰੀਏ ਜੀ ਵੀ ਇਹ ਨਵਾਂ ਟਰੈਕਟਰ ਕਿਵੇਂ ਅੱਜ ਆਪਾਂ ਵਿਖਾ ਰਹੇ ਹਾਂ।
ਇਹ ਬਾਈ ਜੀ ਆਪਣਾ ਕੰਪਨੀ ਦਾ ਟਾਈਗਰ ਪੈਂਹਠ ਸੀ ਆਰ ਡੀ ਮਾਡਲ ਹੈ ਜੀ।
ਠੀਕ ਹੈ ਜੀ।
ਇਹਦੀ ਕੰਪਨੀ ਨੇ ਰੇਟ 'ਚ ਡਿਸਕਾਊਂਟ ਕਰਿਆ।
ਅੱਛਾ ਜੀ।
ਹਾਂਜੀ, ਇਹਦਾ ਆਪਣੇ ਇਹਦੇ 'ਚ ਆਪਾਂ ਬਾਰਾਂ ਲੱਖ ਅੱਸੀ ਹਜ਼ਾਰ ਰੁਪਏ ਦਾ ਰੇਟ ਸੀ ਜੀ, ਸਿੱਧਾ ਡਿਸਕਾਊਂਟ ਕਰਕੇ ਗਿਆਰਾਂ ਲੱਖ ਰੁਪਏ ਦਾ ਟਰੈਕਟਰ ਦੇ ਰਹੀ ਕੰਪਨੀ,
ਕਿੰਨਾ ਕਰਤਾ ਜੀ ਡਿਸਕਾਊਂਟ ਫਿਰ? ਠੀਕ ਹੈ। ਕਮਾਲ ਕਰਤੀ, ਇੱਕ ਲੱਖ ਅੱਸੀ ਹਜ਼ਾਰ ਰੁਪਈਆ ਨਵਾਂ ਟਰੈਕਟਰ ਥੱਲੇ ਕਰਤਾ ਕਿਆ।
ਸਿੱਧਾ ਡਿਸਕਾਊਂਟ ਕਰਿਆ। ਟੌਪ ਵਾਲਾ ਮਾਡਲ ਹੈ। ਹਾਂਜੀ ਹਾਂਜੀ, ਇਹ ਇਹਦਾ ਲੱਗਿਆ ਹੋਇਆ ਸਿਸਟਮ ਸਾਰਾ ਇਹਦੇ 'ਚ।
ਠੀਕ ਹੈ ਜੀ।
ਜਿਹੜਾ ਜਿਹੜਾ ਟੂ ਵੀਲ ਸੀ ਪੈਂਹਠ 'ਚ ਗਿਆਰਾਂ ਲੱਖ ਪੱਚੀ ਹਜ਼ਾਰ ਦਾ ਸੀ, ਨੌ ਲੱਖ ਚੌਂਹਠ ਹਜ਼ਾਰ ਨੌ ਸੌ, ਲਗਭਗ ਨੌ ਲੱਖ ਪੈਂਹਠ ਹਜ਼ਾਰ ਦਾ ਜੀ।
ਠੀਕ ਹੈ।
ਜਿਹੜਾ ਫੋਰ ਵੀਲ ਹੈ ਜੀ ਬਾਰਾਂ ਲੱਖ ਪੰਜਾਹ ਹਜ਼ਾਰ ਦਾ ਸੀ, ਲਗਭਗ ਗਿਆਰਾਂ ਲੱਖ ਦਾ ਹੋ ਗਿਆ, ਦਸ ਲੱਖ ਨੜਿਨਵੇਂ ਹਜ਼ਾਰ ਨੌ ਸੌ ਦਾ ਜੀ।
ਠੀਕ ਹੈ ਜੀ। ਇਹ ਬਾਈ ਆਲ ਇੰਡੀਆ ਪ੍ਰਾਈਜ਼ ਹੈ ਜੀ?
ਇਹ ਆਲ ਇੰਡੀਆ ਪ੍ਰਾਈਸ ਹੈ। ਇਹ ਕੰਪਨੀ ਨੇ ਦੋ ਤਿੰਨ ਮਹੀਨੇ ਪਹਿਲਾਂ ਜਿਹੜਾ ਸੱਠ ਦਾ ਮਾਡਲ ਆਉਂਦਾ ਆਰ ਐਕਸ ਸੱਠ ਤੇ ਡੀ ਆਈ ਸੱਠ, ਆਹ ਲੱਗਿਆ ਪਿਆ ਆਪਣੇ ਕੋਲੇ ਜੀ, ਲਗਭਗ ਨੌ ਲੱਖ ਵੀਹ ਹਜ਼ਾਰ ਦਾ ਪ੍ਰਾਈਸ ਸੀਗਾ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਡਿਸਕਾਊਂਟ ਕਰਕੇ ਕੰਪਨੀ ਨੇ ਅੱਠ ਲੱਖ ਉਣੰਜਾ ਹਜ਼ਾਰ ਨੌ ਸੌ ਨੜਿਨਵੇਂ ਦਾ ਪ੍ਰਾਈਸ ਕਰਤਾ ਸੀ ਆਲ ਇੰਡੀਆ।
ਠੀਕ ਹੈ ਜੀ।
ਵੀ ਮੰਨ ਲਓ ਕੰਪਨੀ ਰੇਟ ਦੇ ਕੇ ਦੇਖਿਆ ਸੀ ਵੀ ਕੀ ਰਿਸਪੌਂਸ ਆ ਰਿਹਾ, ਬੜਾ ਜ਼ਿਆਦਾ ਰਿਸਪੌਂਸ ਵਧੀਆ ਆਇਆ।
ਠੀਕ ਹੈ।
ਮੰਨ ਲਓ ਪੂਰੀ ਵਧੀਆ ਪਰਫਾਰਮੈਂਸ ਰਹੀ, ਰੇਟ ਆਉਣੇ ਕਰਕੇ ਬੜੀ ਸੇਲ ਹੋਈ ਹੈ ਕੰਪਨੀ ਦੀ।
ਹਾਂਜੀ। ਠੀਕ ਹੈ ਜੀ।
ਇਸੇ ਤਰ੍ਹਾਂ ਹੀ ਇੱਕ ਨਵਾਂ ਮਾਡਲ ਲਾਂਚ ਕੀਤਾ ਡੀ ਆਈ ਪਚਵੰਜਾ ਥਰਡ, ਤਿੰਨ ਸਿਲੰਡਰ ਹੈ,
ਠੀਕ ਹੈ ਜੀ।
ਲਗਭਗ ਪਚਵੰਜਾ ਕੈਟਾਗਰੀ ਦਾ ਟਰੈਕਟਰ ਹੈ, ਸੋਲਾਂ ਨੌ ਅਠਾਈ ਦੇ ਟਾਇਰ ਹੈ, ਵੇਟ ਲੱਗੇ ਹੋਏ ਹੈ।
ਠੀਕ ਹੈ ਜੀ।
ਇਹਦੇ 'ਚ ਪੈਂਤੀ ਸੌ ਬੱਤੀ ਸੀਸੀ ਦਾ ਇੰਜਨ ਹੈ, ਤਿੰਨ ਸਿਲੰਡਰ ਸਾਰਿਆਂ ਤੋਂ ਵੱਧ ਸੀਸੀ ਹੈ, ਦੋ ਸੌ ਪੈਂਤੀ ਟਾਰਕ ਹੈ ਇਹ।
ਠੀਕ ਹੈ ਜੀ। ਠੀਕ ਹੈ।
ਇਹਦਾ ਪ੍ਰਾਈਸ ਵੀ ਲਗਭਗ ਸੱਤ ਲੱਖ ਤੇ ਪੈਂਹਠ ਹਜ਼ਾਰ ਦਾ ਹੀ, ਡਿਸਕਾਊਂਟ ਕਰਕੇ ਅੱਠ ਲੱਖ ਪੰਦਰਾਂ ਹਜ਼ਾਰ ਰੇਟ ਸੀ, ਸੱਤ ਲੱਖ ਪੈਂਹਠ ਹਜ਼ਾਰ ਦਾ।
ਠੀਕ ਹੈ ਜੀ।
ਕੰਪਨੀ ਦੀ ਸੋਚ ਇਹ ਰਹੀ ਵੀ ਜੈਨੂਇਨ ਰੇਟ ਮਿਲੇ ਕਸਟਮਰ ਨੂੰ, ਸਾਡਾ ਕਸਟਮਰ ਵਧੀਆ ਸਾਡੇ ਨਾਲ ਜੁੜੇ ਆ ਕੇ, ਕਿਤੇ ਆਲ ਇੰਡੀਆ ਲਾ ਲਓ ਵੀ ਇੱਕ ਰੇਟ ਹੀ ਕਰਦਾ ਵੀ ਸਾਡੇ ਕਸਟਮਰ ਨੂੰ ਰੇਟ 'ਚ ਧੋਖਾ ਨਾ ਆਵੇ।
ਬਿਲਕੁਲ ਜੀ। ਬਿਲਕੁਲ।
ਆਉਣ ਵਾਲੇ ਟਾਈਮ 'ਚ ਵੀ ਕੰਪਨੀ ਸੋਚ ਰਹੀ ਵੀ ਸਾਰੇ ਟਰੈਕਟਰਾਂ ਦਾ ਆਪਾਂ ਰੇਟ ਆਲ ਇੰਡੀਆ ਇੱਕੋ ਰੇਟ ਕਰ ਦੇਣਾ, ਫਿਕਸ ਰੇਟ ਕਰ ਦੇਣਾ, ਵੀ ਕਾਰ ਤਰ੍ਹਾਂ ਡੀਲਰਸ਼ਿਪ ਤੇ ਜਾਓ ਬਸ ਇੱਕੋ ਰੇਟ ਹੀ ਮਿਲਣਾ।
ਧੋਖਾ ਨਾ ਹੋਵੇ। ਫਿਕਸ ਕਰ ਦਈਏ। ਹਾਂਜੀ। ਬਿਲਕੁਲ।
ਕੋਈ ਐ ਨਹੀਂ ਵੀ ਇੱਕ ਡੀਲਰਸ਼ਿਪ ਤੇ ਨੌ ਲੱਖ ਹੈ, ਇੱਕ ਤੇ ਦਸ ਲੱਖ, ਇੱਕ ਸਾਢੇ ਨੌ ਲੱਖ ਹੈ, ਉਹ ਕੁਛ ਨਹੀਂ ਹੋਣਾ। ਫਿਕਸ ਪ੍ਰਾਈਸ ਆਏ ਹੋਣਗੇ, ਡੀਲਰਸ਼ਿਪ ਤੇ ਰੇਟ ਲਿਸਟਾਂ ਲੱਗੀਆਂ ਹੋਣਗੀਆਂ।
ਬਿਲਕੁਲ ਜੀ। ਹਾਂਜੀ, ਤਾਂ ਇਹ ਸੋਨਾਲੀਕਾ ਦੀ ਵੀ।
ਤੁਸੀਂ ਜਿੱਥੇ ਮਰਜ਼ੀ ਟੋਲ ਫ੍ਰੀ ਤੇ ਕਾਲ ਕਰੋ, ਡੀਲਰਸ਼ਿਪ ਨੂੰ ਕਰੋ, ਕੰਪਨੀ ਦੇ ਕਿਸੇ ਵੀ ਅਫਸਰ ਨੂੰ ਕਾਲ ਕਰੋ, ਇੱਕ ਰੇਟ ਹੀ ਹੋਊਗਾ ਜੋ ਹੋਊ।
ਠੀਕ ਹੈ ਜੀ।
ਕੰਪਨੀ ਤੁਹਾਨੂੰ ਦੱਸਿਆ ਵੀ ਹੈ ਤੇ ਰੇਟ ਦੇ ਕੇ ਦੇਖਿਆ ਸੀ, ਵਧੀਆ ਰਿਸਪੌਂਸ ਮਿਲਿਆ, ਬਹੁਤ ਜ਼ਿਆਦਾ ਵਧੀਆ।
ਰਿਸਪੌਂਸ ਆਇਆ। ਤਾਂ ਹੁਣ ਟਰੈਕਟਰ ਇਹਨਾਂ ਉੱਪਰ ਵੀ ਜਿਹੜਾ ਆਪਣਾ ਆਲ ਇੰਡੀਆ ਪ੍ਰਾਈਜ਼ ਇੱਕ ਫਿਕਸ ਕਰਤਾ ਜੀ, ਤਾਂ ਬਹੁਤ ਸੋਹਣੀ ਇਹ ਕਿਸਾਨ ਵੀਰਾਂ ਵਾਸਤੇ, ਆਪਣੇ ਵਾਸਤੇ ਵੱਡੀ ਰਾਹਤ ਹੀ ਹੈ, ਕਿਉਂਕਿ ਆਮ ਹੀ ਡੀਲਰਾਂ ਤੋਂ ਬੰਦਾ ਦੁਖੀ ਹੋ ਜਾਂਦਾ ਕਈ ਵਾਰੀ, ਕੋਈ ਰੇਟ ਦੱਸਦੇ ਅਸੀਂ ਇੰਨੇ ਦਾ ਲਿਆ, ਤੁਸੀਂ ਇੰਨੇ ਦਾ ਲਿਆ, ਤਾਂ ਇਹ ਚੱਕਰ ਪੈਂਦਾ ਜੀ।
ਹਾਂਜੀ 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 ਕੰਪਨੀ ਨੇ ਡੈਮੋ ਦਾ ਸਿਸਟਮ ਕਰਿਆ ਹੋਇਆ ਲਾਂਚ।
ਹਾਂਜੀ।
ਕੋਈ ਆਪਣਾ ਵੀਰ ਮੰਨ ਲਓ ਮੁਕਤਸਰ, ਜਲਾਲਾਬਾਦ, ਆਪਣੇ ਕੋਲ ਆਪਣਾ ਨੰਬਰ ਆਪਾਂ ਦੇਵਾਂਗੇ, ਐਂਡ ਤੇ ਜਾ ਕੇ ਮੈਂਸ਼ਨ ਕਰਾਂਗੇ ਵਿੱਚ, ਕਿਸੇ ਨੇ ਡੈਮੋ ਲੈਣੀ ਹੋਵੇ ਫੋਰ ਵੀਲ ਦੀ, ਪੈਂਹਠ ਦੀ, ਸੱਠ ਦੀ, ਆਪਾਂ ਨੂੰ ਜਾਂ ਪਚਵੰਜਾ ਦੀ ਕਾਲ ਕਰ ਸਕਦਾ, ਆਪਾਂ ਡੈਮੋ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਪਰ ਆਲ ਪੰਜਾਬ ਜਾਂ ਆਲ ਇੰਡੀਆ ਕੋਈ ਡੈਮੋ ਲਾਉਣਾ ਚਾਹੁੰਦਾ, ਉਹ ਕੰਪਨੀ ਦਾ ਮਿਸਡ ਕਾਲ ਨੰਬਰ ਲੱਗਾ ਥੱਲੇ, ਟੋਲ ਫ੍ਰੀ ਨੰਬਰ ਹੈ ਜੀ, ਉਹਦੇ ਤੇ ਕਾਲ ਕਰ ਸਕਦਾ ਬੰਦਾ।
ਠੀਕ ਹੈ ਜੀ। ਠੀਕ ਹੈ ਜੀ।
ਹਰ ਥਾਂ ਡੈਮੋ ਬੰਦੇ ਨੂੰ ਮੰਨ ਲਓ ਡੈਮੋ ਆਏ ਤਾਂ ਹੈ ਨਹੀਂ ਕਸਟਮਰ ਨੂੰ ਸਾਰਾ ਦਿਨ ਟਰੈਕਟਰ, ਘੰਟਾ ਦੋ ਘੰਟੇ ਡੈਮੋ ਦਿੱਤਾ ਜਾਊਗਾ ਕਸਟਮਰ ਨੂੰ, ਪੂਰੀ ਉਹਨੂੰ ਪਰਫਾਰਮੈਂਸ ਦਿਖਾਇਆ ਜਾਊਗਾ ਚਲਾ ਕੇ, ਸਾਰੀ ਫੈਸਿਲਿਟੀ ਉਹਨੂੰ ਜੋ ਜੋ ਟਰੈਕਟਰ ਚ ਆ ਰਹੀ ਦੱਸਿਆ ਜਾਊਗਾ, ਤੇਲ ਵਾਈਜ਼ ਵੀ ਬੰਦੇ ਦੀ ਤਸੱਲੀ ਕਰਾਈ ਜਾਊਗੀ ਆਪਦੀ।
ਠੀਕ ਹੈ ਜੀ। ਠੀਕ ਹੈ ਜੀ। ਕਿਆ ਬਾਤ ਹੈ।
ਲਗਭਗ ਜੋ ਟਰੈਕਟਰ ਦੀ ਮੰਨ ਲਓ ਆਮ ਦੂਜੀਆਂ ਕੰਪਨੀਆਂ ਟਰੈਕਟਰ ਹੈ, ਉਹਦੇ ਮੁਕਾਬਲੇ ਆਪਣੇ ਟਰੈਕਟਰ 'ਚ ਸੀਸੀ ਬਹੁਤ ਜ਼ਿਆਦਾ ਤੇ ਇੱਕ ਟਾਰਕ ਬਹੁਤ ਜ਼ਿਆਦਾ।
ਹਾਂਜੀ। ਹਾਂਜੀ। ਬਿਲਕੁਲ ਜੀ।
ਲਾ ਲਓ ਹੁਣ ਜਿਵੇਂ ਆਪਣਾ ਇਹੀ ਲਾ ਲਓ ਦੂਜਾ ਸੱਠ ਵਾਲਾ ਆ ਰਿਹਾ ਜੀ, ਸੰਤਾਲੀ ਸੌ ਨੌ ਸੀਸੀ ਦਾ ਇੰਜਨ ਆ, ਦੋ ਸੌ ਪਝੱਤਰ ਟਾਰਕ ਹੈ, ਹਾਈਐਸਟ ਟਾਰਕ ਹੈ ਇਸ ਟਾਈਮ ਦੀ ਸਾਰੀਆਂ ਕੰਪਨੀਆਂ ਨਾਲੋਂ।
ਹਾਂਜੀ ਹਾਂ। ਠੀਕ ਹੈ। ਬਿਲਕੁਲ ਜੀ, ਹਾਂ।
ਹਾਂਜੀ, ਬਾਕੀ ਆਪਾਂ ਤੁਹਾਨੂੰ ਦੱਸਤਾ, ਕੋਈ ਆਪਣੇ ਜਲਾਲਾਬਾਦ, ਗੁਰੂ ਸਾਹਿਬ, ਮੁਕਤਸਰ 'ਚ ਕੋਈ ਡੈਮੋ ਲੈਣਾ ਜਾਂ ਆਪਾਂ ਇਹਨਾਂ ਤੇ ਨੰਬਰ ਮੈਂਸ਼ਨ ਕਰ ਦੇਣਾ।
ਠੀਕ ਹੈ ਜੀ।
ਤੇ ਹੁਣ ਆਪਾਂ ਤੁਹਾਨੂੰ ਪੁਰਾਣੇ ਬਾਰੇ ਜਾਣਕਾਰੀ ਦੇਣੀ, ਆਪਣੇ ਪੁਰਾਣੇ ਫੇਰ ਜੁੜੇ ਪਏ ਬਹੁਤ ਜ਼ਿਆਦਾ।
ਠੀਕ ਹੈ ਜੀ। ਫੇਰ ਬਹੁਤ ਜੁੜੇ ਪਏ ਆ ਮਿੱਤਰੋ। ਤਾਂ ਹੁਣ ਆਪਾਂ ਜਲਦੀ ਤੋਂ ਜਲਦੀ ਜਿਹੜੇ ਪੁਰਾਣੇ ਬਾਈ ਦਿਖਾਈਏ, ਵੀਡੀਓ ਲੰਬੀ ਨਾ ਹੋਵੇ।
ਹਾਂਜੀ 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 ਹਾਂਜੀ
ਤਾਂ ਬਾਕੀ ਮਿੱਤਰੋ ਤੁਹਾਨੂੰ ਫੇਰ ਵਾਰ-ਵਾਰ ਦੱਸ ਦਈਏ ਵੀ ਮੁਕਤਸਰ ਸਾਹਿਬ ਦੀ ਸੋਨਾਲੀਕਾ ਏਜੰਸੀ ਦੇ ਵਿੱਚ ਹੈ।
ਮਹਿੰਦਰਾ ਜੀਵੋ ਦੋ ਸੌ ਪੰਤਾਲੀ ਫੋਰ ਬਾਈ ਫੋਰ ਹੈ ਜੀ, ਪਾਵਰ ਸਟੀਅਰਿੰਗ ਹੈ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਰਾਜਸਥਾਨ ਨੰਬਰ ਹੈ,
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਤਾਂ ਮਿੱਤਰੋ
ਐਨ ਓ ਸੀ ਮਿਲ ਜੂਗੀ ਵਿਦ ਬੀਮਾ, ਥਰਡ ਪਾਰਟੀ ਬੀਮਾ ਕਰਾ ਕੇ ਨਾਲ ਐਨ ਓ ਸੀ ਮਿਲੂਗੀ, ਦੋ ਲੱਖ ਪਝੱਤਰ ਹਜ਼ਾਰ ਦਾ ਜੀ।
ਦੇਖ ਸਕਦੇ ਆ। ਠੀਕ ਹੈ ਜੀ।
ਹਾਂਜੀ
ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਤਾਂ ਰੇਟ ਆ ਜਿਹੜਾ ਬਾਈ ਨੇ ਜਾਇਜ਼ ਰੱਖਿਆ।
ਹਾਂਜੀ ਪੰਜਾਹ ਛੱਤੀ ਜੌਂਡੀਅਰ ਜੀ, ਦੋ ਹਜ਼ਾਰ ਇੱਕੀ ਮਾਡਲ ਹੈ, ਟਾਇਰ ਬ੍ਰਾਂਡ ਨਿਊ ਹੈ, ਸਾਰਾ ਜੈਨੂਇਨ ਟਰੈਕਟਰ ਹੈ, ਕੋਈ ਕਿਰਾਏ ਭਾੜੇ ਤੇ ਕੁਝ ਨਹੀਂ ਚੱਲਿਆ ਹੋਇਆ।
ਠੀਕ ਹੈ ਜੀ, ਚਾਰੇ ਟਾਇਰ ਚਾਰੇ ਟਾਇਰ ਨਵੇਂ ਆ ਮਿੱਤਰੋ, ਤੁਸੀਂ ਦੇਖ ਸਕਦੇ ਹੋ ਜੀ।
ਹਾਂਜੀ ਹਾਂਜੀ, ਬਿੱਲ ਵੀ ਮਿਲੂ ਨਾਲ।
ਟਾਇਰਾਂ ਦਾ ਬਿੱਲ ਵੀ ਜਿਹੜਾ ਬਾਈ ਕਹਿੰਦਾ ਨਾਲ ਦੇਵਾਂਗੇ ਤੁਹਾਨੂੰ।
ਹਾਂਜੀ ਹਾਂਜੀ
ਤਾਂ ਰੰਗ ਪੇਂਟ ਵਗੈਰਾ ਦੇਖੋ ਤੁਸੀਂ, ਸਾਰਾ ਹਜੇ ਵਧੀਆ ਪਿਆ।
ਹਾਂਜੀ, ਸਵਾ ਚਾਰ ਲੱਖ ਰੁਪਏ ਦਾ ਆਪਾਂ ਦੇ ਦੇਣਾ ਇਹ।
ਠੀਕ ਹੈ ਜੀ।
ਹਾਂਜੀ, ਦੋ ਹਜ਼ਾਰ ਵੀਹ ਮਾਡਲ, ਪੰਜਾਬ ਨੰਬਰ ਆ, ਨਾਲ ਦੇ ਟਾਇਰ ਹੈ ਜੀ, ਪਚਾਸੀ ਪੈਸੇ ਅੱਸੀ ਪੈਸੇ ਟਾਇਰ ਹੋਣਗੇ ਚਾਰੋਂ ਜੀ।
ਤਾਂ ਠੀਕ ਹੈ ਜੀ।
ਨਵਾਂ ਨੁੱਕ ਜੈਨੂਇਨ ਟਰੈਕਟਰ ਆ ਸਾਰਾ।
ਠੀਕ ਹੈ ਜੀ।
ਦੋ ਹਜ਼ਾਰ ਵੀਹ ਮਾਡਲ ਹੈ, ਆਲ ਓਰੀਜਨਲ ਹੈ, ਪੰਜ ਲੱਖ ਨੱਬੇ ਹਜ਼ਾਰ ਦਾ ਜੀ।
ਠੀਕ ਹੈ ਜੀ।
ਪੰਜਾਬ ਨੰਬਰ, ਮੁਕਤਸਰ ਦਾ ਨੰਬਰ ਆ, ਉਹ ਵੀ ਮੁਕਤਸਰ ਦਾ ਨੰਬਰ ਹੈ ਜੀ।
ਠੀਕ ਹੈ ਜੀ।
ਜੌਂਡੀਅਰ ਆ ਵੀ ਦੋ ਹਜ਼ਾਰ ਇੱਕੀ ਮਾਡਲ, ਸਵਾ ਚਾਰ ਲੱਖ ਦਾ, ਬ੍ਰਾਂਡ ਨਿਊ ਟਾਇਰ ਇਹਦੇ ਆ, ਸੇਮ ਮਾਡਲ ਹੀ ਹੈ ਜਿਹੜਾ ਉਹ ਟਰੈਕਟਰ ਖੜਾ ਸੇਮ ਹੀ।
ਠੀਕ ਹੈ ਜੀ।
ਅੱਗੇ ਆਪਣੇ ਕੋਲੇ ਸੱਤ ਸੌ ਪੰਜਾਹ ਸੋਨਾਲੀਕਾ ਜੀ, ਵਧੀਆ ਸੋਹਣਾ ਟਰੈਕਟਰ ਹੈ, ਮਗਰਲੇ ਟਾਇਰ ਨਵੇਂ ਆ, ਮੂਹਰਲੇ ਸੱਠ ਸੱਤਰ ਪੈਸੇ, ਦੋ ਹਜ਼ਾਰ ਚਾਰ ਮਾਡਲ,
ਠੀਕ ਹੈ ਜੀ, ਦੋ ਹਜ਼ਾਰ ਚਾਰ ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ, ਚੈਪ ਵਾਲੀ ਆਰ ਸੀ ਹੈ ਬਾਈ।
ਚਿੱਪ ਵਾਲੀ ਆਰ ਸੀ ਜੀ, ਪੰਜਾਬ ਨੰਬਰ,
ਤੇ ਟਰੈਕਟਰ ਦੀ ਹਾਲਤ ਕੋਸ਼ਿਸ਼ ਕਰਦੇ ਤੁਹਾਨੂੰ ਦਿਖਾਉਣ ਦੀ।
ਦੋ ਲੱਖ ਤੀਹ ਹਜ਼ਾਰ ਦਾ ਜੀ ਇਹ ਸੋਨਾਲੀਕਾ ਚਾਰ ਮਾਡਲ।
ਠੀਕ ਹੈ, ਇਹ ਦੋ ਲੱਖ ਸਿਰਫ ਤੀਹ ਹਜ਼ਾਰ ਦਾ ਟਰੈਕਟਰ ਹੈ ਜੀ ਇਹ।
ਹਾਂਜੀ, ਫੋਰਡ ਛੱਤੀ ਸੌ ਵੀਹ, ਲੋਕ ਮੰਨ ਲਓ ਅੱਜ ਵੀ ਪੂਰੇ ਜ਼ੋਰ ਸ਼ੋਰ ਨਾਲ ਭਾਲਦੇ ਨੂੰ, ਮਗਰਲੇ ਚੌਦਾਂ ਵਾਲੇ ਨਵੇਂ ਟਾਇਰ ਆ ਜੀ, ਆਲ ਓਰੀਜਨਲ ਹੈ, ਸੋਹਣਾ ਟਰੈਕਟਰ ਹੈ, ਦੋ ਲੱਖ ਤੇ ਪੰਤਾਲੀ ਹਜ਼ਾਰ ਦਾ।
ਠੀਕ ਹੈ ਜੀ। ਸਰ ਠੀਕ ਹੈ।
ਹਾਂਜੀ, ਇੰਜਨ ਗੇਅਰ ਦਾ ਜਮਾ ਸਹੀ ਹੈ।
ਠੀਕ ਹੈ ਜੀ।
ਹਾਂਜੀ, ਚਾਰ ਲਗਭਗ ਇਹ ਆਪਣੇ ਕੋਲ ਪੰਜਾਬ ਨੰਬਰ ਹੀ ਹੁੰਦੇ, ਪੰਜਾਬ ਨੰਬਰ ਆ ਚਾਰ ਸੌ ਪਝੱਤਰ ਸਤਾਨਵੇਂ ਮਾਡਲ ਹੈ ਜੀ। ਇਹ ਬਾਹਰ ਦਾ ਨੰਬਰ ਆ, ਲਗਭਗ ਅੱਧੇ ਕੁ ਟਾਇਰ ਹੈ, ਮੂਹਰਲੇ ਟਾਇਰ ਘਸੇ ਆ, ਮਗਰਲੇ ਅੱਧੇ ਕੁ ਹੈ।
ਠੀਕ ਹੈ ਜੀ।
ਇੱਕ ਲੱਖ ਚਾਲੀ ਹਜ਼ਾਰ ਦਾ, ਵੈਸਟ ਬੰਗਾਲ ਦਾ ਨੰਬਰ ਹੈ ਜੀ।
ਠੀਕ ਠੀਕ ਹੈ ਮਿੱਤਰੋ, ਦਾ ਟਰੈਕਟਰ ਤੁਸੀਂ ਦੇਖੋ ਵੀ ਸੁੱਕੇ ਸੁੱਕੇ ਉਵੇਂ ਰੀਜਨਲ ਟਰੈਕਟਰ ਖੜੇ ਹੁੰਦੇ ਆ, ਕੋਈ ਇੱਥੇ ਬਾਈ ਹੋਰਾਂ ਵੱਲੋਂ ਜ਼ਿਆਦਾ ਝਾੜਾ ਪੂੰਜੀ ਜਾਂ ਇਹਨਾਂ ਦੇ ਕੋਈ ਪਾਲਸ਼ਾਂ ਵਗੈਰਾ ਵਾਲਾ ਕੰਮ ਨਹੀਂ ਹੁੰਦਾ।
ਅੱਠ ਸੌ ਪਚਵੰਜਾ ਪੰਤਾਲੀ ਪੰਜਾਹ ਪੈਸੇ ਟਾਇਰ ਹੈ ਜੀ, ਸਤਾਨਵੇਂ ਮਾਡਲ ਹੈ, ਨੰਬਰ ਇਹ ਵੀ ਪੰਜਾਬ ਹੈ, ਛੋ ਰੰਗ ਹੋਈ ਵੀ ਹੈ, ਸੋਹਣਾ ਨਹੀਂ ਰੰਗ ਹੋਇਆ, ਠੀਕ ਜਿਹਾ ਰੰਗ ਹੈ।
ਠੀਕ ਹੈ ਜੀ। ਠੀਕ ਹੈ।
ਬਾਕੀ ਟਰੈਕਟਰ ਸੁੱਕਾ ਸੁੱਕਾ ਜੈਨੂਇਨ, ਇੰਜਨ ਗੇਅਰ ਦਾ ਜਮਾ ਸਹੀ ਹੈ।
ਠੀਕ ਹੈ ਜੀ। ਮਿੱਤਰੋ, ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਦਿਖਾਈਏ ਵੀਡੀਓ ਦੇ ਵਿੱਚ। ਤਾਂ ਬਾਕੀ ਜੋ ਗੱਲ ਹੁੰਦੀ ਇੱਥੇ ਏਜੰਸੀ ਦੇ ਵਿੱਚ ਤੁਹਾਨੂੰ ਦੱਸਿਆ ਜਾਂਦਾ ਵੀ ਆਹ ਨੁਕਸ ਹੈ, ਇੱਥੋਂ ਇਹ ਪੇਂਟ ਹੈ, ਕੋਈ ਠੱਗੀ ਧੋਖੇ ਵਾਲਾ ਕੰਮ ਨਹੀਂ ਬਾਈ ਹੋਰਾਂ ਵੱਲੋਂ ਕਹਿੰਦੇ।
ਆਹ ਨੁਕਸ ਕੋਈ ਨਹੀਂ ਹੋਊ ਜੀ, ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ ਇਹ।
ਠੀਕ ਹੈ।
ਆਹ ਦੋ ਹਜ਼ਾਰ ਅਠਾਨਵੇਂ ਮਾਡਲ ਦਾ, ਦੋ ਹਜ਼ਾਰ ਉਨੱਤੀ ਤੱਕ ਪਾਸਿੰਗ, ਪੰਜਾਬ ਨੰਬਰ,
ਠੀਕ ਹੈ, ਤਾਂ ਇਹ ਉਨਾਹਠ ਗਿਆਰਾਂ ਮਿੱਤਰੋ ਪਹਿਲਾਂ ਹੋਣਾ ਦੋ ਲੱਖ ਸੌਰੀ ਦੋ ਦੋ ਲੱਖ ਦਸ ਹਜ਼ਾਰ ਦਾ ਤੇ ਦੋ ਹਜ਼ਾਰ ਉਨੱਤੀ ਤੱਕ ਇਹਦੀ ਪਾਸਿੰਗ ਹੈ ਜੀ।
ਲੱਖ ਦਸ ਹਜ਼ਾਰ ਦਾ ਪਾਸਿੰਗ ਪਈ ਹੈ ਜੀ।
ਠੀਕ ਹੈ ਜੀ।
ਆਈਸ਼ਰ ਅਠਾਹਠ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਚਾਰ ਲੱਖ ਪ੍ਰਾਈਸ ਹੈ, ਸਾਢੇ ਤਿੰਨ ਲੱਖ ਦਾ ਲੋਨ ਵੀ ਹੋ ਜਾਊਗਾ।
ਠੀਕ ਹੈ ਜੀ। ਤਾਂ ਇਹਦੀ ਹਾਲਤ ਤੁਸੀਂ ਦੇਖ ਸਕਦੇ ਹੋ ਜੀ ਇੱਕ ਵਾਰੀ।
ਹਾਂਜੀ, ਦੋ ਹਜ਼ਾਰ ਬਾਈ ਮਾਡਲ ਇੱਧਰਲਾ ਆਈਸ਼ਰ ਜੀ, ਚਾਰ ਲੱਖ ਸੱਤਰ ਹਜ਼ਾਰ ਰੇਟ ਹੈ, ਸਾਢੇ ਚਾਰ ਲੱਖ ਦਾ ਲੋਨ ਵੀ ਹੋ ਜਾਊਗਾ ਜੀ।
ਠੀਕ ਹੈ ਜੀ। ਤੇ ਰਹਿ ਕੀ ਗਿਆ ਬਾਈ ਵੀਹ ਹਜ਼ਾਰ ਪਿੱਛੇ?
ਮੈਂ ਤੈਨੂੰ ਉਦੋਂ ਵੀ ਪੰਜਾਹ
ਵੀਹ ਚੋਂ ਵੀ ਕੁਛ ਨਾ ਕੁਛ ਤੁਸੀਂ ਮਾਣ ਤਾਣ ਕਰ ਦੇਣਾ ਤੇ ਹਾਂ, ਤੇ ਐਵੇਂ ਵਾਂਗੂ ਟਰੈਕਟਰ ਮਿਲਣ ਵਾਲੀ ਗੱਲ।
ਮਾਣ ਕਰਾਂਗੇ ਜ਼ਰੂਰ ਆਏ ਦਾ ਬਾਈ ਦਾ, ਤੁਹਾਡੀ ਵੀਡੀਓ ਦੇਖ ਕੇ ਆਪਾਂ ਨੂੰ ਕਾਲ ਕਰਦਾ, ਪੂਰਾ ਮਾਣ ਰੱਖਿਆ ਜਾਣਾ ਬੰਦੇ ਦਾ, ਉਦਾਂ ਦਾ ਕੋਈ ਨਹੀਂ ਹੋਊਗਾ।
ਠੀਕ ਹੈ। ਠੀਕ ਹੈ ਜੀ।
ਮੈਂ ਤੁਹਾਨੂੰ ਉਦੋਂ ਵੀ ਦੱਸਿਆ ਵੀ ਆਪਾਂ ਜੋ ਆਪਣੇ ਟਰੈਕਟਰ ਲਿਆ ਜਾਂਦਾ।
ਹਾਂਜੀ।
ਇੰਜਨ ਗੇਅਰ 'ਚ ਹਫਤੇ ਦਸ ਦਿਨਾਂ 'ਚ ਬੰਦਾ ਕਹਦੇ ਆ ਨੁਕਸਾ ਫ੍ਰੀ ਠੀਕ ਕਰਕੇ ਦਿੱਤਾ ਜਾਊਗਾ, ਠੀਕ ਹੈ ਨਾ ਜੀ।
ਠੀਕ ਹੈ ਜੀ, ਕਿਆ ਬਾਤ ਹੈ।
ਤੇ ਪੈਸਿਆਂ ਤੁਹਾਨੂੰ ਦੱਸਿਆ ਜੀ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਰੁਪਏ ਤੱਕ ਡਾਊਨ ਪੇਮੈਂਟ ਚਾਹੀਦੀ ਹੈ, ਨਵਾਂ ਲਓ ਪੁਰਾਣਾ ਲਓ ਦੋਨਾਂ 'ਚ ਹੀ।
ਠੀਕ ਹੈ ਜੀ। ਤਾਂ ਲੋਨ ਲਾਣ ਬਾਈ ਹੋਰੀ ਆਪੇ ਕਰਾ ਕੇ ਦਿੰਦੇ ਆ ਮਿੱਤਰੋ, ਤੇ ਤੁਸੀਂ ਆਓ, ਘੱਟ ਤੋਂ ਘੱਟ ਪੇਮੈਂਟ ਜਿਹੜੀ ਪੰਜਾਹ ਹਜ਼ਾਰ ਵਾਂਗੂ ਲੈ ਕੇ ਆਓ ਤਾਂ ਇੱਥੋਂ ਟਰੈਕਟਰ ਤੁਸੀਂ ਲਿਜਾ ਸਕਦੇ ਹੋ ਜੀ।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਤੇ
ਅੱਗੇ ਆ ਗਿਆ ਜੀ ਦੋ ਹਜ਼ਾਰ ਪੰਜ ਮਾਡਲ, ਪੰਜਾਬ ਨੰਬਰ, ਅੱਸੀ ਪਚਾਸੀ ਵੈਸੇ ਟਾਇਰ ਆ, ਕਾਪੀ ਇਹਦੀ ਵੀ ਚਿੱਪ ਵਾਲੀ ਆ।
ਠੀਕ ਹੈ ਜੀ। ਠੀਕ ਹੈ ਬਈ।
ਦੋ ਲੱਖ ਤੇ ਚਾਲੀ ਹਜ਼ਾਰ ਰੁਪਈਏ ਦਾ ਜੀ ਇਹ।
ਦੋ ਲੱਖ ਚਾਲੀ ਹਜ਼ਾਰ ਰੁਪਏ ਦਾ। ਟਾਇਰ ਟਾਇਰ ਇਹਦੇ ਵੀ ਨੱਬੇ ਪੈਸੇ ਵਾਂਗੂ ਹੈਗੇ ਬਈ, ਹਨਾ?
ਸੁੱਕਾ ਸੁੱਕਾ ਟਰੈਕਟਰ ਜੈਨੂਇਨ। ਹਾਂਜੀ ਹਾਂਜੀ, ਪਚਾਸੀ ਨੱਬੇ ਪੈਸੇ ਟਾਇਰ ਆ ਜੀ।
ਠੀਕ ਹੈ ਜੀ।
ਹਾਂਜੀ, ਉਨਾਹਠ ਗਿਆਰਾਂ ਲਾ ਲਓ, ਪਝੱਤਰ ਕੁ ਪੈਸੇ ਟਾਇਰ ਆ ਜੀ, ਪੰਜਾਬ ਨੰਬਰ ਹੈ, ਸਾਰਾ ਜੈਨੂਇਨ ਹੈ।
ਠੀਕ ਹੈ।
ਇੰਜਨ ਗੇਅਰ ਦਾ ਜਮਾ ਠੀਕ ਹੈ।
ਠੀਕ ਹੈ।
ਲਾ ਲਓ ਆਪਾਂ ਢਾਈ ਲੱਖ ਰੁਪਏ ਦਾ ਦੇਣਾ ਜੀ ਇਹ।
ਠੀਕ ਹੈ ਜੀ।
ਬੰਦਾ ਇੰਜਨ ਗੇਅਰ ਨਹੀਂ ਉਹ ਵਾਹ ਕੇ ਲੈ ਸਕਦਾ, ਵਾਹ ਕੇ ਲੈ ਸਕਦੇ।
ਠੀਕ ਹੈ।
ਇਹ ਮਤਲਬ ਹੈ ਜੀ ਟਰੈਕਟਰ ਹਲਕੀ ਜੀ ਭਾਫ ਦਿਖਾਉਂਦਾ।
ਠੀਕ ਹੈ।
ਜੇ ਕੋਈ ਵੀਰ ਆਪਾਂ ਨੂੰ ਦੱਸਦਾ ਪਏ ਮੰਨ ਲਓ ਕੱਲ੍ਹ ਨਹੀਂ ਤੇ ਪਰਸੋਂ ਆਪਾਂ ਦਾ ਇੰਜਨ ਖੋਲ੍ਹਣਾ, ਸਲੀਬਾ ਰਿੰਗ ਤੇ ਪਿਸਟਨ ਇਹਨੂੰ ਪਾਏ ਜਾਣੇ, ਬਾਕੀ ਜਮਾਂ ਸਹੀ ਹੈ।
ਅੱਛਾ। ਠੀਕ ਹੈ।
ਤਾਂ ਹੀ ਕਹਿ ਰਿਹਾ ਵੀ ਤਸੱਲੀ ਵਾਹ ਕੇ ਲੈ ਜਾ ਸਕਦਾ।
ਠੀਕ ਹੈ ਜੀ।
ਇਹਨੂੰ ਪਾਏ ਜਾਣੇ ਓਰੀਜਨਲ ਪਾਏ ਜਾਣਗੇ, ਭਾਵੇਂ ਜਾ ਕੇ ਬੰਦਾ ਕੱਢ ਦੇ ਨਹੀਂ ਉਹ ਵੀ ਦੇਸੀ ਸਮਾਨ ਪਾਇਆ ਹੋਊਗਾ, ਓਰੀਜਨਲ ਹੀ ਮਿਲਣਾ ਸਮਾਨ ਇਹਦੇ ਚੋਂ।
ਠੀਕ ਹੈ। ਠੀਕ ਹੈ।
ਖੋਲ ਕੇ ਲਿਆ ਕੇ ਵੀ ਬੰਦਾ ਲਾਂਭਾ ਦੇ ਸਕਦਾ ਵੀ ਗਲਤ ਮਾੜਾ ਸਮਾਨ ਪਾਤਾ।
ਠੀਕ ਹੈ। ਠੀਕ ਹੈ। ਤਾਂ ਮਿੱਤਰੋ ਇਹਦਾ ਬਾਈ ਹੋਰਾਂ ਵੱਲੋਂ ਕੰਮ ਕਰਨਾ ਪਊਗਾ, ਥੋੜੀ ਭਾਫ ਵਿਖਾਉਂਦਾ ਬਾਈ ਹੋਰੀ ਕਹਿੰਦੇ।
ਆਪਾਂ ਕਰਨਾ, ਆਪਾਂ ਕਰਕੇ ਦੇਣਾ, ਆਪਾਂ ਖੋਲ ਦੇਣਾ ਸਵੇਰੇ ਹੀ ਇਹ।
ਹਾਂ। ਠੀਕ ਹੈ। ਤੇ ਏ ਵਨ ਹੋਊਗਾ ਇੰਜਣ।
ਹਾਂ, ਮੈਂ ਨਾ ਵਾਹ ਕੇ ਦੇਣਾ ਤਸੱਲੀ ਕਰਾ ਕੇ।
ਠੀਕ ਹੈ, ਕੋਈ ਐ ਨਹੀਂ ਕਹਿੰਦੇ ਪਿਸਟਨ ਦੇਸੀ ਨਿਕਲੇ ਆਉਣਗੇ ਬਾਅਦ ਚ।
ਆ ਐਵੇਂ ਨਹੀਂ ਵੀ ਇਕੱਲੇ ਰਿੰਗ ਪਾ ਕੇ ਕਰ ਦੇਣਗੇ, ਵਿਦ ਸਲੀਬਾ ਰਿੰਗ ਪਿਸਟਨ ਪੈਣਗੇ ਇਹਦੇ 'ਚ।
ਠੀਕ ਹੈ। ਠੀਕ ਹੈ।
ਐ ਨਹੀਂ ਵੀ ਪਾ ਦਿਓ ਇਕੱਲੇ ਰਿੰਗ ਤੁੱਥ ਮੁੱਥ ਕਰ ਦਿਓ ਤੇ ਸਿੱਟ ਦਿਓ ਵੀ ਗਿਆ, ਉਹ ਕੰਮ ਨਹੀਂ ਹੋਊਗਾ।
ਠੀਕ ਹੈ। ਤਾਂ ਬੜੀ ਬੜੀ ਵਧੀਆ ਗੱਲ ਆ ਬਾਈ, ਤਾਂ ਇਹਨੇ ਕੰਮ ਮੰਗਦਾ ਟਰੈਕਟਰ ਤਾਂ ਇਹ ਕਰਕੇ ਦੇਣਾ ਕੰਮ ਸਾਰਾ।
ਹਲਕੀ ਜੀ ਨਾ ਟਰੈਕਟਰ ਨੇ ਮਿੱਟੀ ਖਿੱਚੀ ਵੀ ਭਾਫ ਵਿਖਾਉਂਦਾ, ਹੋਰ ਕੁਛ ਨਹੀਂ, ਇਕੱਲੇ ਰਿੰਗਾਂ ਨਾਲ ਵੀ ਹਟ ਜਾਣਾ। ਪਰ ਆਪਾਂ ਕਸਟਮਰ ਖਰਾਬ ਨਹੀਂ ਨਾ ਕਰਨਾ, ਆਪਾਂ ਬੰਦੇ ਜੋੜ ਕੇ ਰੱਖਣੇ ਆਪਣੇ ਤੇ।
ਠੀਕ ਹੈ। ਬਿਲਕੁਲ ਜੀ।
ਜਿਹੜਾ ਇੱਕ ਵਾਰ ਟਰੈਕਟਰ ਲੈ ਜਾਂਦਾ ਦੁਬਾਰਾ ਆਪਣੇ ਕੋਲ ਲਾਜ਼ਮੀ ਆਉਂਦਾ, ਬਸ ਤਾਂ ਆਪਾਂ ਤਸੱਲੀ ਕਰਕੇ ਦੇਣਾ ਅਗਲੇ ਨੂੰ ਜੋ ਦੇਣਾ।
ਠੀਕ ਹੈ। ਚਲੋ ਵਧੀਆ ਗੱਲ ਹੈ ਜੀ।
ਇਹ ਪੰਜਾਹ ਵਾਲਾ ਜੀ ਦੋ ਹਜ਼ਾਰ ਅਠਾਰਾਂ ਮਾਡਲ, ਉੱਨੀ ਮਾਡਲ ਸੌਰੀ,
ਠੀਕ ਹੈ ਜੀ। ਠੀਕ ਹੈ ਬਾਈ, ਇਹ ਵੀ ਜਮਾਂ ਨਵੇਂ ਵਾਂਗੂ ਟਰੈਕਟਰ ਹੈ ਜੀ।
ਸਾਢੇ ਚਾਰ ਲੱਖ ਰੁਪਏ ਦਾ ਆਪਾਂ ਦੇਣਾ। ਟਾਇਰ ਤਾਂ ਹੈਗੇ ਘਸੇ, ਲਾ ਲਓ ਚਾਲੀ ਕੁ ਪੈਸੇ ਟਾਇਰ ਹੈ, ਚਾਰ ਲੱਖ ਦਾ ਲੋਨ ਹੋ ਜਾਣਾ ਇਹਦੇ ਤੇ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਬਾਈ, ਤਾਂ ਟਰੈਕਟਰ ਦੇਖੋ ਮਿੱਤਰ, ਇਹ ਵੀ ਜਮਾਂ ਨਵਾਂ ਨਕੋਰ ਪਿਆ। ਤਾਂ ਉਸ ਤੋਂ ਬਾਅਦ ਫੇਰ ਆਇਸ਼ਰ ਆ ਗਏ।
ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਦੋ ਲੱਖ ਸੱਤਰ ਹਜ਼ਾਰ ਰੁਪਈਆ ਰੇਟ ਹੈ, ਢਾਈ ਲੱਖ ਰੁਪਏ ਦਾ ਲੋਨ ਹੋ ਜਾਣਾ ਇਹਦੇ ਤੇ।
ਠੀਕ ਹੈ। ਠੀਕ ਹੈ ਜੀ।
ਆ ਆ ਗਿਆ ਚਾਰ ਲੱਖ ਪਝੱਤਰ ਹਜ਼ਾਰ ਜੀ, ਚਾਰ ਸਵਾ ਚਾਰ ਲੱਖ ਦਾ ਲੋਨ ਹੋ ਜਾਣਾ।
ਠੀਕ ਹੈ, ਦੇਖੋ ਬਾਈ।
ਪੰਜਾਹ ਵਾਲਾ ਆਰ ਐਕਸ ਤਿੰਨ ਸਿਲੰਡਰ ਵਾਲਾ, ਅਠਾਰਾਂ ਮਾਡਲ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਆਹ ਟਰੈਕਟਰ ਲਿਆ ਸੋਨਾਲੀਕਾ ਸੱਠ ਦੋ ਹਜ਼ਾਰ ਅੱਠ ਮਾਡਲ, ਪਾਵਰ ਸਟੀਅਰਿੰਗ ਵਾਲਾ।
ਠੀਕ ਠੀਕ ਹੈ।
ਇਹ ਆਪਾਂ ਤੁਹਾਨੂੰ ਲਾਸਟ ਤੇ ਦਿਖਾਉਂਦੇ ਆ। ਇਹਦਾ ਇੰਜਨ ਹੋ ਰਿਹਾ ਫੁੱਲ ਹੋ ਰਿਹਾ, ਇਹ ਨਹੀਂ ਹੋ ਰਿਹਾ ਵੀ ਤੁੱਥ ਮੁੱਥ ਹੋ ਰਿਹਾ, ਟੁਕੜੀਆਂ ਤੋਂ ਲੈ ਕੇ ਸਾਰੀ ਕਿੱਟ ਪੈ ਰਹੀ ਹੈ, ਕਰੈਂਕ ਦਾ ਵੀ ਕੰਮ ਹੋ ਰਿਹਾ।
ਅੱਛਾ ਜੀ। ਹੂੰ। ਠੀਕ ਹੈ ਜੀ। ਠੀਕ ਹੈ।
ਹਾਂ, ਤਸੱਲੀ ਕਰਾ ਕੇ ਦਿੱਤਾ ਜਾਣਾ ਇਹ ਬਾਈ, ਕਿਸੇ ਨੇ ਇਹ ਵੀ ਲੈਣਾ ਹੋਵੇ।
ਚਲੋ ਵਧੀਆ ਜੀ। ਠੀਕ ਹੈ, ਇਹ ਵੀ ਵਿਕਾਊ ਹੈ ਇੰਜਨ ਹੋਣ ਤੋਂ ਬਾਅਦ।
ਇਹ ਹਾਂ ਵਿਕਾਊ ਹੈ, ਪਾਵਰ ਸਟੀਅਰਿੰਗ ਵਾਲਾ ਹਫਤੇ ਤੱਕ ਰੈਡੀ ਹੋ ਜਾਣਾ। ਇੰਜਨ ਦਾ ਕੰਮ ਹੋ ਰਿਹਾ, ਇੰਜਨ ਡਾਊਨ ਸੀ।
ਠੀਕ ਹੈ, ਤਾਂ ਮਿੱਤਰੋ ਲੈ ਜਿਹਨੇ ਇੰਜਣ ਡਾਊਨ ਵਾਲਾ ਇੰਜਣ, ਨਵੇਂ ਇੰਜਣ ਵਾਲਾ ਜਿਹੜਾ ਟਰੈਕਟਰ ਲੈਣਾ ਹੋਵੇ, ਉਹ ਵੀ ਤੁਸੀਂ ਲੈ ਸਕਦੇ।
ਹਾਂ, ਕੋਲੇ ਖੜ ਕੇ ਬੰਦਾ ਕਿੱਟ ਪਵਾ ਸਕਦਾ, ਸਾਰਾ ਓਰੀਜਨਲ ਸਮਾਨ ਪੈਣਾ ਇਹਦੇ 'ਚ ਸੋਨਾਲੀਕਾ ਦਾ ਹੀ।
ਕਿਆ ਬਾਤ ਹੈ, ਕਿਆ ਬਾਤ ਹੈ।
ਜੋ ਕੰਪਨੀ ਕਿੱਟ ਆਉਂਦੀ ਉਹ ਕਿੱਟ ਇਹਦੇ 'ਚ ਪੈਣੀ ਹੈ।
ਠੀਕ ਹੈ, ਤਾਂ ਵਧੀਆ ਬਾਈ, ਇਹ ਇਹ ਵੀ ਸੌਦਾ ਰਲਾਉਣ ਵਾਲਾ ਜੇ ਕਿਸੇ ਨੇ ਰਲਾਉਣਾ ਹੋਵੇ ਤਾਂ, ਨਵਾਂ ਇੰਜਣ ਹੋ ਰਿਹਾ।
ਹਾਂਜੀ ਹਾਂ ਹਾਂਜੀ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਚਾਰ ਲੱਖ ਤੇ ਅੱਸੀ ਹਜ਼ਾਰ ਰੁਪਈਆ ਜੀ। ਇਹ ਲੋਡਰ ਆ, ਕਿਸੇ ਨੇ ਲੋਡਰ ਵੀ ਲਵਾਉਣਾ ਹੋਵੇ, ਸਪੈਸ਼ਲ ਲੋਡਰ ਆਉਂਦਾ, ਸੋਨਾਲੀਕਾ ਦਾ ਮਾਡਲ ਹੈ ਇਹ।
ਠੀਕ ਹੈ, ਤਾਂ ਮਿੱਤਰੋ ਦੇਖੋ ਹੈਵੀ ਇਹਦੇ ਹਿੱਸਾ ਲੱਗਿਆ ਹੁੰਦਾ, ਆਮ ਟਰੈਕਟਰ ਨਾਲੋਂ ਫਰਕ ਹੁੰਦਾ।
ਹਾਂਜੀ, ਇਹਦਾ ਗੇਅਰ ਹੈਵੀ ਹੁੰਦਾ ਨਾ ਜੀ ਦੂਜੇ ਸਿੰਪਲ ਨਾਲੋਂ।
ਤੁਸੀਂ ਕੋਈ ਲੋਡਰ ਦਾ ਕੰਮ ਲੈਣਾ ਜਾਂ ਹੈਵੀ ਇਹਦੇ ਅੱਗੇ। ਠੀਕ ਹੈ ਜੀ।
ਹਾਂਜੀ, ਆਈਸ਼ਰ ਤਿੰਨ ਸੌ ਅਠਾਹਠ ਦੋ ਹਜ਼ਾਰ ਸਤਾਰਾਂ ਮਾਡਲ, ਸਵਾ ਤਿੰਨ ਲੱਖ ਰੇਟ ਹੈ ਜੀ, ਤਿੰਨ ਲੱਖ ਦਾ ਦੋ ਲੱਖ ਨੱਬੇ ਪਚਾਨਵੇਂ ਹਜ਼ਾਰ ਦਾ ਲੋਨ ਵੀ ਹੋ ਜਾਊਗਾ।
ਠੀਕ ਹੈ ਜੀ, ਤਾਂ ਲੋਨ ਵਾਲੀ ਸੌਦਾ ਮਿੱਤਰੋ ਸਾਰਿਆਂ ਤੇ ਤਕਰੀਬਨ ਤੁਹਾਨੂੰ ਇਹ ਦਿੱਤੀ ਜਾਊ।
ਹਾਂਜੀ, ਦੋ ਸੌ ਪੈਂਹਠ ਹੈ, ਚੁਰਾਨਵੇਂ ਮਾਡਲ, ਹਰਿਆਣਾ ਨੰਬਰ ਹੈ, ਟਾਇਰ ਲਗਭਗ ਨਵੇਂ ਆ, ਨੱਬੇ ਪਚਾਨਵੇਂ ਪੈਸੇ ਟਾਇਰ ਹੈ, ਇੱਕ ਲੱਖ ਤੇ ਪੈਂਤੀ ਹਜ਼ਾਰ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਲਾ ਲਓ ਤੀਹ ਪੈਂਤੀ ਹਜ਼ਾਰ ਦੇ ਟਾਇਰ ਹੀ ਹੈ ਜੀ।
ਹੈਗੇ ਹੈਗੇ, ਸਹੀ ਗੱਲ ਹੈ।
ਇੰਜਨ ਗੇਅਰ ਦਾ ਜਮਾ ਸਹੀ ਹੈ। ਆਈਸ਼ਰ ਇੱਕ ਲੱਖ ਤੀਹ ਹਜ਼ਾਰ ਦਾ, ਅਠਾਨਵੇਂ ਜਾਂ ਨੜਿਨਵੇਂ ਮਾਡਲ ਹੈ ਇਹ, ਪੰਜਾਬ ਨੰਬਰ ਹੈ।
ਠੀਕ ਹੈ ਜੀ।
ਹਾਂਜੀ, ਆਹ ਆਪਾਂ ਵੇਚਣਾ ਨਹੀਂ, ਤਿਆਰ ਕਰਨਾ, ਆਪਣੇ ਵਾਸਤੇ ਲਿਆਂਦਾ।
ਠੀਕ ਹੈ, ਆਹ ਮੈਸੀ।
ਹਾਂ, ਇਹ ਉੱਨੀ ਸੌ ਮਿੱਲ ਦਾ ਉਣਹੱਤਰ ਸੱਤਰ ਮਾਡਲ ਹੈ ਜੀ, ਸਾਰਾ ਜੈਨੂਨ ਹੈ ਹਜੇ ਤੱਕ ਇਹ।
ਠੀਕ ਹੈ। ਠੀਕ ਹੈ, ਠੀਕ ਹੈ। ਠੀਕ ਹੈ ਜੀ।
ਇੱਧਰ ਦਿਖਾਉਂਦੇ ਆਪਾਂ, ਨਾਲ ਸੈਲਫ ਵੀ ਜੈਨੂਨ ਲੱਗਾ ਵਾ ਹਜੇ ਤੱਕ।
ਕਿਆ ਬਾਤ ਹੈ।
ਆਹ ਵੇਖੋ,
ਨਾਲ ਨਾਲ ਸ਼ੌਂਕ ਦੇ ਤੰਦ ਵੀ ਪਾਈ ਨਾ ਬਈ ਹੈਂ।
ਇਹ ਬਸ ਕੁਛ ਨਹੀਂ, ਆਪਾਂ ਨੂੰ ਮਨ ਜਿਹਾ ਬਣ ਗਿਆ ਕਿ ਮੈਂ ਕਿਹਾ ਚਲੋ ਆਪਾਂ ਰੰਗ ਰੁੰਗ ਬਥੇਰੇ ਕਰੇ, ਟਰੈਕਟਰ ਇਹ ਵੀ ਕਰਕੇ ਦੇਖ ਲਈਏ, ਤਿਆਰ ਕਰਨਾ ਆਪਾਂ ਆਪਦੇ ਹੱਥੀਂ ਇਹ।
ਠੀਕ ਹੈ, ਠੀਕ ਹੈ। ਚਲੋ ਵਧੀਆ। ਤੇ ਬਾਈ ਜੀ ਆਪਣੇ ਜਿਹੜੀ ਸੋਨਾਲੀਕਾ ਦੀ ਏਜੰਸੀ ਤੁਹਾਡੀ ਜਲਾਲਾਬਾਦ ਹੈ, ਉੱਥੇ ਵੀ ਟਰੈਕਟਰ ਖੜੇ?
ਜਲਾਲਾਬਾਦ ਆ, ਉੱਥੇ ਵੀ ਹਾਂ ਕਾਫੀ ਮਾਡਲ ਖੜੇ ਉੱਥੇ। ਫਾਰਮ ਟਰੈਕ ਸੱਠ ਖੜਾ ਜੀ ਦੋ ਹਜ਼ਾਰ ਤੇ ਉੱਥੇ ਇੱਕ ਫਾਰਮ ਟਰੈਕ ਖੜਾ ਸਤਾਨਵੇਂ ਮਾਡਲ, ਇੱਕ ਲੱਖ ਪਝੱਤਰ ਹਜ਼ਾਰ ਦਾ ਜੀ, ਪੰਤਾਲੀ ਪੰਜਾਹ ਪੈਸੇ ਟਾਇਰ ਹੈ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਆਈਸ਼ਰ ਖੜਾ ਤਿੰਨ ਸੌ ਅਠਾਹਠ, ਚਾਰ ਲੱਖ ਰੁਪਇਆ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਠੀਕ ਹੈ ਜੀ।
ਸਵਰਾਜ ਸੱਤ ਸੌ ਚੌਵੀ ਖੜਾ, ਇਕਾਨਵੇਂ ਮਾਡਲ ਹੈ, ਨੱਬੇ ਹਜ਼ਾਰ ਦਾ ਜੀ।
ਠੀਕ ਹੈ। ਠੀਕ ਹੈ ਜੀ।
ਸਾਮੇ ਗ੍ਰੇਸ ਖੜਾ ਪੰਜ ਸੌ ਤਿੰਨ, ਲਾ ਲਓ ਇੱਕ ਲੱਖ ਤੇ ਪੈਂਹਠ ਹਜ਼ਾਰ ਦਾ ਜੀ।
ਠੀਕ ਹੈ ਜੀ। ਠੀਕ ਹੈ।
ਤੇ ਇਹ ਏਸ ਖੜਾ ਉੱਥੇ ਇੱਕ ਆਪਣੇ ਕੋਲ ਜਿਹੜਾ ਹੁੰਦਾ ਹੈਗਾ ਸਾਢੇ ਚਾਰ ਸੌ, ਚਾਰ ਸੌ ਪੰਜਾਹ, ਇੱਕ ਲੱਖ ਪਝੱਤਰ ਹਜ਼ਾਰ ਦਾ ਜੀ, ਦੋ ਹਜ਼ਾਰ ਤੇਰਾਂ ਮਾਡਲ।
ਠੀਕ ਹੈ ਜੀ। ਠੀਕ ਹੈ ਜੀ।
ਕਾਫੀ ਟਰੈਕਟਰ ਖੜੇ ਆਉਣ ਵਾਲੇ ਕਾਫੀ ਆ, ਦੋ ਚਾਰ ਟਰੈਕਟਰ ਬਾਈ ਆਪਾਂ ਨੂੰ ਕਾਲ ਕਰਨ, ਆਪਾਂ ਤੁਹਾਨੂੰ ਦੋ ਨੰਬਰ ਦੇ ਰਹੇ ਹਾਂ।
ਠੀਕ ਹੈ ਜੀ।
ਆਪਾਂ ਇਹਦਾ ਤੁਹਾਨੂੰ ਖੁੱਲਿਆ ਪਿਆ ਸਮਾਨ ਦਿਖਾਉਂਦੇ ਇੱਕ ਵਾਰ ਟਰੈਕਟਰ ਦਾ, ਇਹ ਵੀ ਤਸੱਲੀ ਕਰਾਉਣੇ ਕਸਟਮਰ ਦੀ।
ਹਾਂਜੀ, ਆ ਜਾਓ ਮਿੱਤਰੋ। ਠੀਕ ਹੈ, ਤਾਂ ਮਿੱਤਰੋ ਪੁਰਾਣਾ ਟਰੈਕਟਰ ਸੀ, ਉਹਦਾ ਇੰਜਣ ਹੋ ਰਿਹਾ, ਜੇ ਕਿਸੇ ਨੇ ਉਹਦੇ ਨਾਲ ਵੀ ਸੌਦਾ ਰਲਾਉਣਾ ਹੋਵੇ ਉਹ ਵੀ ਰਲੂਗਾ।
ਹਾਂਜੀ, ਆਹ ਦੇਖੋ, ਇਹ ਸਾਰਾ ਓਰੀਜਨਲ ਸਮਾਨ ਪਾਇਆ ਨਾ। ਉਹ ਦੇਖੋ ਕਰੈਂਕ ਕਰੂੰਕ ਹੋ ਕੇ ਸੈੱਟ ਫਿਟਿੰਗ ਹੋ ਰਹੀ ਹੈ ਪੂਰੀ।
ਠੀਕ ਹੈ ਜੀ।
ਹਾਂਜੀ, ਕਰੈਂਕ ਫਿਟਿੰਗ ਹੋ ਰਹੀ ਹੈ, ਸਾਰਾ ਕੁਝ ਨਵਾਂ ਕੋਲੇ ਬੈਠ ਕੇ ਵੀ ਕਸਟਮਰ ਕਰਾ ਸਕਦਾ, ਕਿਉਂਕਿ ਹਲੇ ਲਾ ਲਓ ਮੁੰਡਿਆਂ ਨੇ ਇੱਕ ਦੋ ਦਿਨ ਥੋੜੇ ਬਿਜ਼ੀ ਆ, ਦੋ ਤਿੰਨ ਦਿਨ ਜੜ ਨਹੀਂ ਹੋਣਾ ਜੇ, ਕੰਮ ਹੋਰ ਬੜੇ ਆ, ਕਿਉਂਕਿ ਫੀਲਡ ਦੇ ਕੰਮ ਕੁਮ ਨਿਪਟਾ ਰਹੇ ਮੁੰਡੇ।
ਠੀਕ ਹੈ। ਠੀਕ ਹੈ ਜੀ।
ਤਸੱਲੀ ਕਰਾ ਕੇ ਦੇਵਾਂਗੇ, ਜੈਨੂਅਨ ਸਮਾਨ ਮਿਲੂਗਾ। ਬੰਦਾ ਕੋਈ ਲਿਜਾ ਕੇ ਖੋਲ ਕੇ ਵੀ ਕਹਦੇ ਵੀ ਜਾਲੀ ਸਮਾਨ ਪਾਇਆ, ਆਪਾਂ ਦੇਣਦਾਰ ਹੋਵਾਂਗੇ।
ਠੀਕ ਹੈ।
ਮੰਨ ਲਓ ਡਿਸਪੋਜ਼ਲ ਜਾਂ ਕੋਈ ਮਾੜਾ ਪਾਇਆ, ਓਰੀਜਨਲ ਸੋਨਾਲੀਕਾ ਦੀ ਕਿੱਟ ਪਾਈ ਜਾਣੀ ਇਹਦੇ 'ਚ,
ਠੀਕ ਹੈ। ਠੀਕ ਹੈ। ਤਾਂ ਇਹ ਵੀ ਮਿੱਤਰੋ ਟਰੈਕਟਰ ਵਿਕਾਊ ਹੈ ਜੀ, ਜਿਹੜਾ ਇੰਜਣ ਹੋ ਰਿਹਾ ਜੀ।
ਵਿਕਾਊ ਹੈ।
ਤਾਂ ਨਵੇਂ ਇੰਜਣ ਵਾਲਾ ਵੀ ਤੁਸੀਂ ਟਰੈਕਟਰ ਇੱਥੇ ਆ ਕੇ ਦੇਖ ਸਕਦੇ ਹੋ।
ਹਾਂਜੀ, ਦੋ ਹਜ਼ਾਰ ਅੱਠ ਮਾਡਲ ਆ, ਪਾਵਰ ਸਟੀਅਰਿੰਗ ਉਹ ਖੜਾ ਜੀ।
ਦੋ ਹਜ਼ਾਰ ਅੱਠ ਮਾਡਲ ਦਾ ਇੰਜਣ ਹੋ ਰਿਹਾ ਜੀ, ਆਪਦੇ ਹੱਥੀਂ ਰੀਜਨਲ ਕਿੱਟ ਪਾ ਕੇ ਜਿਹੜਾ ਇੱਥੇ ਇੰਜਣ ਹੋਣਾ।
ਹਾਂਜੀ ਹਾਂਜੀ ਹਾਂਜੀ, ਸਟੈਂਡਰਡ ਤੇ ਟੁਕੜੀਆਂ ਹੀ ਨਵੀਆਂ ਪਾਈਆਂ ਜਾਣੀਆਂ।
ਤੇ ਤੁਸੀਂ ਇਹ। ਠੀਕ ਹੈ।
ਇਦਾਂ ਹੀ ਆਪਾਂ ਤੁਹਾਨੂੰ ਨਾਟ ਕਰਾਂ ਦਾ ਕਿਹਾ ਵੀ ਜੋ ਹੋਣਾ ਕੰਮ ਕਰਕੇ ਮਿਲਣਾ, ਓਰੀਜਨਲ ਸਮਾਨ ਪੈਣਾ ਉਹਦੇ 'ਚ ਵੀ। ਹਲਕੀ ਜੀ ਨਾ ਮਾਤਰ ਭਾਅ ਮਾਰਦਾ, ਕਸਟਮਰ ਚਾਹਵੇ ਤਾਂ ਉਵੇਂ ਵੀ ਚੱਲਦਾ, ਪਰ ਆ ਕੇ ਅਗਲਾ ਕਹਿੰਦਾ ਬਾਈ ਜੀ ਬਲੋ ਮਾਰਦਾ, ਉਹਦੇ ਪਿੱਛੇ ਆਪਣਾ ਐਡਾ ਕੋਈ ਜ਼ਿਆਦਾ ਵੇਖੋ ਲੇਬਰ ਆਪਣੇ ਕੋਲ ਆਪਦੇ ਮੁੰਡੇ ਸਾਰੇ, ਸਮਾਨ ਤੇ ਪੈਸੇ ਲੱਗਣੇ, ਉਹ ਆਪਾਂ ਨੂੰ ਥੋੜਾ ਡਿਸਕਾਊਂਟ ਨਾ ਮਿਲਣਾ ਕਿਉਂਕਿ ਆਪਾਂ ਆਪ ਡੀਲਰ ਹਾਂ, ਤਾਂ ਕਸਟਮਰ ਦੇ ਜ਼ਿਆਦਾ ਪੈਸੇ ਲੱਗਦੇ, ਆਪਣੇ ਥੋੜੇ ਪੈਸੇ ਲੱਗਦੇ।
ਠੀਕ ਹੈ। ਠੀਕ ਹੈ ਜੀ। ਬਿਲਕੁਲ ਜੀ। ਸਹੀ ਹੈ ਜੀ।
ਇਹਦੇ ਕਰਕੇ ਆਪਾਂ ਤਸੱਲੀ ਕਰਾ ਕੇ ਦੇਣਾ।
ਠੀਕ ਹੈ।
ਬਾਕੀ ਤੁਹਾਨੂੰ ਆਪਾਂ ਦੱਸ ਹੀ ਦਿੱਤਾ, ਨਵਿਆਂ ਦੇ ਰੇਟ ਬਾਰੇ ਵੀ ਆਪਾਂ ਤੁਹਾਨੂੰ ਚਾਨਣਾ ਪਾ ਚੁੱਕੇ ਹਾਂ।
ਹਾਂਜੀ।
ਤੇ ਜਿਹੜੇ ਕੋਈ ਡੈਮੋ ਵਗੈਰਾ ਲੈਣੀ ਚਾਹੁੰਦਾ ਮੁਕਤਸਰ ਤੇ ਤੁਹਾਨੂੰ ਦੱਸਿਆ ਆਪਾਂ ਜਲਾਲਾਬਾਦ ਏਰੀਏ 'ਚ ਸੀ ਆਰ ਡੀ ਪੈਂਹਠ ਦੀ ਸੱਠ ਫੋਰ ਵੀਲ ਦੀ ਆਪਣਾ ਪਿੱਛੇ ਹੀ ਖੜਾ ਹੋਵੇ, ਤੁਹਾਨੂੰ ਵੀ ਦਿਖਾ ਦਿੰਦੇ ਸੀ ਹੋ ਰਿਹਾ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਆਪਾਂ ਨੂੰ ਕਾਲ ਕਰ ਸਕਦਾ, ਨੰਬਰ ਆਪਣੇ ਤੁਸੀਂ ਉੱਤੇ ਵੀ ਕਰ ਦਿਓ, ਛਿਆਨਵੇਂ ਚਾਰ ਸੌ ਅਠਾਹਠ ਟ੍ਰਿਪਲ ਜ਼ੀਰੋ ਚਾਲੀ, ਨੜਿਨਵੇਂ ਇੱਕ ਸੌ ਇਕਿਆਲੀ ਤੇ ਜ਼ੀਰੋ ਸੱਤਰ ਤੇਤੀ।
ਠੀਕ ਹੈ ਜੀ। ਠੀਕ ਹੈ ਜੀ।
ਬਸ ਭਰਾਵਾਂ ਨੂੰ ਇੱਕੋ ਬੇਨਤੀ ਹੈ ਵੀ ਕਾਲ ਬੜੇ ਕਲੱਲੇ ਟਾਈਮ ਕਰਦੇ ਬਾਈ, ਰਾਤ ਨੂੰ ਕਰਦੇ ਆ ਦਸ ਸਾਢੇ ਦਸ ਗਿਆਰਾਂ ਵਜੇ ਤੇ ਸਵੇਰੇ ਕਰਦੇ ਪੰਜ ਸਾਢੇ ਪੰਜ।
<laughs> ਠੀਕ ਹੈ। ਬਹੁਤ ਦੋਵੇਂ ਟਾਈਮ ਗਲਤ ਆ।
ਬਾਈ ਅੱਠ ਵਜੇ ਤੋਂ ਬਾਅਦ ਕਰਿਆ ਕਰੋ ਤੇ ਅੱਠ ਤੋਂ ਅੱਠ ਕਰ ਲਿਆ ਕਰੋ ਵੀਰ, ਕਿਉਂਕਿ ਲੇਟ ਲਾ ਲਓ ਆਪਾਂ ਨੂੰ ਛੇ ਸਾਢੇ ਛੇ ਘਰ ਚੱਲ ਜਾਣਾ, ਕੋਈ ਯਾਰਾਂ ਮਿੱਤਰਾਂ ਕੋਲੋਂ ਮਿਲਣਾ ਗਿਲਣਾ ਹੁੰਦਾ।
ਠੀਕ ਹੈ। ਬਿਲਕੁਲ ਬਿਲਕੁਲ ਜੀ, ਹਾਂਜੀ।
ਇੱਕ ਸਵੇਰੇ ਸੁੱਤੇ ਹੋਈਦਾ ਬੰਦਾ ਪੰਜ ਸਾਢੇ ਪੰਜ ਛੇ ਵਜੇ ਰੂਟੀਨ ਹੁੰਦਾ ਨਾ ਲਾ ਲਓ, ਆਪਾਂ ਥੋੜ੍ਹਾ ਲੇਟ ਸੋਈਦਾ, ਥੋੜ੍ਹਾ ਲੇਟ ਉੱਠੀਦਾ, ਆਪਣਾ ਰੂਟੀਨ ਥੋੜ੍ਹਾ ਜਿਹਾ ਉੱਦਾਂ ਦਾ।
ਨਹੀਂ, ਹਾਂਜੀ, ਉਹ ਤਾਂ ਟਾਈਮ ਗਲਤ ਹੀ ਗਲਤ ਆ। ਸਹੀ ਗੱਲ ਹੈ ਜੀ। ਤਾਂ ਮਿੱਤਰੋ, ਕਿਸੇ ਵੀ ਆਪਣੇ ਟਰੈਕਟਰ ਬਾਰੇ ਤੁਸੀਂ ਫੋਨ ਲਾਉਣਾ ਹੋਵੇ ਤਾਂ ਅੱਠ ਤੋਂ ਅੱਠ ਹੀ ਲਾਇਆ ਕਰੋ, ਇਹ ਬੇਨਤੀ ਹੈ ਜੀ।
ਹਾਂਜੀ, ਕਈ ਵਾਰ ਆਪਾਂ ਨੂੰ ਅੱਗੇ ਲਾਂਭੇ ਆ ਗਏ ਵੀ ਮੈਂ ਕਾਲ ਨਹੀਂ ਚੱਕ ਪਾਉਂਦਾ, ਮੈਂ ਥੋੜ੍ਹਾ ਬਿਜ਼ੀ ਵੀ ਹੁੰਦਾ, ਆਪਣਾ ਦੂਜਾ ਨੰਬਰ ਤਾਂ ਦੇ ਰਹੇ ਵਿੱਚ ਤੁਸੀਂ ਉਹ 'ਤੇ ਕਾਲ ਕਰ ਸਕਦੇ ਆ।
ਤੇ ਬਾਕੀ ਕੋਈ ਵੀ ਗੱਲਬਾਤ ਕਰਨੀ ਹੋਵੇ। ਠੀਕ ਹੈ ਜੀ।
ਫੋਟੋ ਵਗੈਰਾ ਲੈਣੀ ਆ WhatsApp 'ਤੇ, ਤੁਸੀਂ ਉਹ ਨੰਬਰ 'ਤੇ ਕਾਲ ਕਰੋ, ਫੋਟੋ ਤੁਹਾਨੂੰ ਤੁਰੰਤ ਮਿਲਿਆ ਕਰਨਗੀਆਂ ਜਿਹੜੇ ਟਰੈਕਟਰ ਦੀ ਫੋਟੋ ਚਾਹੀਦੀ ਹੈ।
ਠੀਕ ਹੈ।
ਦੁਬਾਰਾ ਆਪਾਂ ਫੇਰ ਕਹਿ ਤਾ ਵੀ ਕੋਈ ਟਰੈਕਟਰ ਕਸਟਮਰ ਆਪਣੇ ਤੋਂ ਲੈ ਜੇ, ਆਪਾਂ ਹਫਤੇ ਦਸ ਦਿਨਾਂ 'ਚ ਕੋਈ ਨੁਕਸ ਬੰਦਾ ਕਹਿ ਦੇ ਆਹ ਆਪਾਂ ਫ੍ਰੀ ਠੀਕ ਕਰਕੇ ਦਿਆਂਗੇ।
ਹਾਂਜੀ। ਠੀਕ ਹੈ, ਇੰਨੀ ਤਸੱਲੀ ਮਿੱਤਰੋ ਕੋਈ ਨਹੀਂ ਛੇਤੀ ਦਿੰਦਾ।
ਹਾਂ, ਅਗਲਾ ਕਹਿੰਦਾ ਬਾਈ ਜੀ ਤੁਹਾਡਾ ਲੈ ਗਏ ਤੁਸੀਂ, ਤੁਹਾਡਾ ਕੋਈ ਵੀ ਨੁਕਸ ਕੱਢ ਦੇ ਬੰਦਾ ਜਾ ਕੇ ਆਪਾਂ ਨੂੰ ਫੋਨ ਕਰੇ ਬਾਈ ਜੀ ਆਹ ਨੁਕਸ ਆਪਾਂ ਫ੍ਰੀ ਠੀਕ ਕਰ ਦਾਂਗੇ।
ਹਾਂਜੀ।
ਉੱਦਾਂ ਦੀ ਕੋਈ ਕਿਸੇ ਨਾਲ ਕੋਈ ਗੱਲ ਨਹੀਂ ਕਰੀ ਜਾਊਗੀ, ਕਿਉਂਕਿ ਵੇਖੋ ਕਸਟਮਰ ਨਾਲ ਕਸਟਮਰ ਹੀ ਜੁੜਦਾ, ਕੜੀ ਨਾਲ ਕੜੀ ਜੁੜਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਆਪਣਾ ਇੱਕ ਕਸਟਮਰ ਖੁਸ਼ ਹੈ ਤਾਂ ਉਹਨੇ ਚਾਰ ਆਪਣੇ ਕੋਲ ਲੈ ਕੇ ਆਉਣੇ, ਇਹ ਪੱਕੀ ਗੱਲ ਹੈ।
ਕੜੀ ਨਾ ਕੜੀ। ਬਿਲਕੁਲ ਬਿਲਕੁਲ ਬਾਈ।
ਬਾਕੀ ਆਪਾਂ ਫੇਰ ਦੁਬਾਰਾ ਧੰਨਵਾਦ ਕਰਦੇ ਤੁਹਾਡੀ ਵੀਡੀਓ ਤੁਹਾਡੀ ਵੀਡੀਓ ਵੇਖ ਕੇ ਪਿਛਲੇ ਵਾਰੀ ਜਿਹੜੀ ਪਾਈ ਸੀ ਬੜੇ ਟਰੈਕਟਰ ਵੇਚਤੇ ਅੱਠ ਦਸ ਵਿੱਚ, ਪਰ ਕਈ ਬਾਈਆਂ ਨੇ ਥੱਲੇ ਕਮੈਂਟ ਕਰੇ ਬਾਈ ਰੇਟ ਬੜਾ ਜ਼ਿਆਦਾ, ਇਹ ਨਹੀਂ ਵਿਕਦੇ, ਆਹ ਨਹੀਂ ਹੁੰਦੇ।
ਚਲੋ ਵਧੀਆ ਹੋਇਆ ਜੀ। ਠੀਕ ਹੈ।
ਉਹ ਬਾਈਆਂ ਨੂੰ ਕਹਿ ਰਹੇ ਵੀ ਅੱਜ ਵੀਡੀਓ 'ਚ ਪਾ ਲਿਓ ਤੁਸੀਂ ਕੋਈ ਟਰੈਕਟਰ ਖੜਾ, ਉਹਨਾਂ 'ਚ ਨਾ ਮਾਤਰ ਟਰੈਕਟਰ ਮੰਨ ਲਓ ਪੰਜ ਚਾਰ ਟਰੈਕਟਰ ਖੜੇ ਆ ਤੇ ਅਕਸਰ ਤੀਹ ਪੈਂਤੀ ਟਰੈਕਟਰਾਂ ਪੰਜ ਚਾਰ ਦਾ ਜਿਹੜੇ ਵਿਕਣ ਵਾਲੇ ਨਹੀਂ ਹੁੰਦੇ, ਤੇ ਤਾਂ ਜੈਨੂਅਨ ਰੇਟ ਮੰਗਦੇ ਆਪਾਂ ਬਾਈ, ਜੈਨੂਅਨ ਹੁੰਦਾ, ਜੈਨੂਅਨ ਚੀਜ਼ ਮਿਲੂਗੀ।
ਸਹੀ ਗੱਲ ਹੈ ਜੀ। ਹਾਂਜੀ ਹਾਂ। ਵੇਖ ਗਏ, ਹਾਂਜੀ ਹਾਂ। ਹਾਂਜੀ ਹਾਂ। ਠੀਕ ਹੈ।
ਰੰਗਿਆ ਪਤੰਗਿਆ ਟਰੈਕਟਰ ਆਪਣੇ ਕੋਲੋਂ ਬਹੁਤ ਘੱਟ ਮਿਲਦਾ, ਜੇ ਰੰਗ ਰੁੰਗ ਵੀ ਕਰਦੇ ਆ ਤਾਂ ਦੱਸਿਆ ਹੁੰਦਾ ਵੀ ਆਹ ਚੀਜ਼ ਨੂੰ ਬਾਈ ਜੀ ਆਪਾਂ ਇੱਥੋਂ ਪੇਂਟ ਕਰਿਆ ਹੋਇਆ,
ਠੀਕ ਹੈ। ਬਿਲਕੁਲ ਬਾਈ।
ਠੀਕ ਹੈ ਬਈ, ਉਹ ਕੰਮ ਨਹੀਂ ਓਹਲਾ ਹੈ ਨਹੀਂਗਾ ਇੱਥੇ ਕੋਈ।
ਠੀਕ ਹੈ ਬਾਈ ਜੀ। ਹਾਂਜੀ ਹਾਂਜੀ, ਜਮਾ ਜੋ ਗੱਲ ਹੋਊਗੀ ਜੈਨੂਅਨ ਦੱਸੀ ਜਾਊਗੀ।
ਹਾਂ, ਬਾਕੀ ਇੱਕ ਵੱਡੀ ਗੱਲ ਇਹ ਹੈ ਵੀ ਆ ਇੱਥੇ ਪੱਕਾ ਇਹਨਾਂ ਦਾ ਡੇਰਾ ਜੀ। ਕਿੰਨੇ ਸਾਲਾਂ ਤੋਂ ਆਪਣੇ ਕੋਲੇ ਏਜੰਸੀ ਜੀ?
ਦਸ ਸਾਲ ਹੋ ਗਏ ਬਾਈ ਜੀ,
ਦਸ ਸਾਲ ਹੋ ਗਏ ਮੁਕਤਸਰ ਸਾਹਿਬ ਦੇ ਵਿੱਚ ਏਜੰਸੀ ਹੈ ਜੀ।
ਤੇ ਵੀਹ ਬਾਈ ਸਾਲ ਹੋ ਗਏ ਆਪਾਂ ਨੂੰ ਵਪਾਰ ਕਰਦਿਆਂ ਨੂੰ। ਪਹਿਲਾਂ ਆਪਾਂ ਦਸ ਸਾਲ ਬਾਰਾਂ ਸਾਲ ਵਪਾਰ ਕਰਿਆ, ਉੱਨੀ ਸੌ ਨੜਿਨਵੇਂ ਦੋ ਹਜ਼ਾਰ ਦੇ ਲੱਗੇ ਹੋਏ ਆ।
ਹਾਂਜੀ, ਠੀਕ ਹੈ, ਠੀਕ ਹੈ।
ਹਾਂ ਜੀ,
ਤਾਂ ਮਿੱਤਰੋ ਪੱਕੇ ਬੰਦੇ ਆ, ਕੋਈ ਉੱਦਾਂ ਠੱਗੀ ਧੋਖੇ ਵਾਲਾ ਕੰਮ ਨਹੀਂ ਹੈਗਾ।
ਹਾਂਜੀ ਹਾਂਜੀ,
ਤੁਹਾਨੂੰ ਫੇਰ ਦੱਸ ਦਈਏ, ਸੋਨਾਲੀਕਾ ਏਜੰਸੀ ਮਲੋਟ ਰੋਡ ਦੇ ਨੇੜੇ ਆ ਜੀ, ਸ੍ਰੀ ਮੁਕਤਸਰ ਸਾਹਿਬ। ਤੇ ਬਾਕੀ ਕੋਈ ਵੀ ਗੱਲਬਾਤ ਕਰਨੀ ਹੋਵੇ ਤੁਸੀਂ ਕੰਟੈਕਟ ਨੰਬਰ ਸਕਰੀਨ ਤੇ ਆ ਰਹੇ ਇਹਨਾਂ ਤੇ ਕਰ ਸਕਦੇ ਹੋ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤਾਂ ਜੋ ਕਿਸੇ ਭਰਾ ਦਾ ਫਾਇਦਾ ਹੋ ਸਕੇ ਜੀ, ਤਾਂ ਟਰੈਕਟਰ ਇੱਥੋਂ ਤਸੱਲੀ ਵਾਲਾ ਲੈ ਸਕੇ ਜੀ। ਧੰਨਵਾਦ ਬਾਈ ਜੀ, ਓਕੇ, ਮਿਹਰਬਾਨੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।